ਇੱਕ ਵਾਰ ਦੀ ਗੱਲ ਆ, ਕੋਈ ਨੌਜਵਾਨ ਕਿਸੇ ਸੰਤ ਮਹਾਤਮਾ ਕੋਲ ਪਹੁੰਚਿਆ ਤੇ ਜਾ ਕੇ ਆਪਣੇ ਦੁੱਖ ਦਰਦ ਭਰੀ ਕਹਾਣੀ ਉਹਨਾਂ ਨੂੰ ਦੱਸੀ ਆ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਨਾ ਤਾਂ ਮੈਂ ਆਪਦੇ ਬੱਚਿਆਂ ਦੀ ਖਾਤਰ, ਨਾ ਆਪਣੀ ਪਤਨੀ ਦੀ ਖਾਤਰ, ਨਾ ਪਰਿਵਾਰ ਦੀ ਖਾਤਰ ਕੁਝ ਕਰ ਪਾ ਰਿਹਾ। ਕਿਰਪਾ ਕਰੋ ਮੇਰੇ ਤੇ, ਮੈਨੂੰ ਰਾਹ ਦਿਖਾਓ। ਮੇਰਾ ਬਹੁਤ ਹੀ ਜ਼ਿਆਦਾ ਬੁਰਾ ਸਮਾਂ ਚੱਲ ਰਿਹਾ ਤੇ ਇਹ ਸਮੇਂ ਤੋਂ ਮੈਂ ਕਿਵੇਂ ਬਾਹਰ ਆ ਸਕਦਾ? ਤੁਸੀਂ ਸਾਧਨਾ ਕਰਦੇ ਹੋ, ਨਾਮ ਜਪਦੇ ਹੋ, ਕਿਰਪਾ ਕਰਕੇ ਮੈਨੂੰ ਇਹ ਬੁਰੇ ਸਮੇਂ ਦੇ ਵਿੱਚੋਂ ਕੱਢੋ ਬਾਹਰ। ਨਾ ਤਾਂ ਮੈਂ ਆਪਣੇ ਪਰਿਵਾਰ ਨੂੰ ਖੁਸ਼ ਰੱਖ ਪਾ ਰਿਹਾ ਤੇ ਨਾ ਹੀ ਦੋ ਵਕਤ ਦੀ ਜਿਹੜੀ ਰੋਟੀ ਆ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਦੇ ਪਾ ਰਿਹਾ। ਬਹੁਤ ਮੈਂ ਪਰੇਸ਼ਾਨ ਆ। ਉਹਨੇ ਮਹਾਤਮਾ ਨੂੰ ਇਹ ਵੀ ਕਿਹਾ ਕਿ ਮੈਂ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ, ਮੈਨੂੰ ਸਰਲ ਜਿਹਾ ਤਰੀਕਾ ਦੱਸੋ। ਮਹਾਤਮਾ ਕਹਿੰਦੇ, ਪਹਿਲਾਂ ਤੂੰ ਮੇਰਾ ਇੱਕ ਕੰਮ ਕਰ ਦੇ, ਉਸ ਤੋਂ ਬਾਅਦ ਮੈਂ ਤੇਰੀ ਸਮੱਸਿਆ ਦਾ ਹੱਲ ਕਰੂੰਗਾ। ਉਹ ਸਾਹਮਣੇ ਜਿਹੜੀ ਉੱਚੀ ਪਹਾੜੀ ਆ, ਦੇਖ ਉਹਦੇ ਵੱਲ, ਉਹ ਤੇ ਕੀੜੀਆਂ ਰਹਿੰਦੀਆਂ ਨੇ। ਇਹਨਾਂ ਕੀੜੀਆਂ ਦੀ ਗਿਣਤੀ ਹਜ਼ਾਰਾਂ ਵਿੱਚ ਆ ਤੇ ਇਹ ਜਿਹੜੀਆਂ ਕੀੜੀਆਂ ਮੰਦਰ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਰਹੀਆਂ ਨੇ। ਉੱਥੇ ਇੱਕ ਮੰਦਰ ਵੀ ਬਣਿਆ ਹੋਇਆ। ਇਸ ਕਰਕੇ ਤੂੰ ਜਾ ਤੇ ਉਹਨਾਂ ਕੀੜੀਆਂ ਦੇ ਬਣੇ ਹੋਏ ਘਰਾਂ ਨੂੰ ਢਾਹ ਦੇ, ਪਰ ਖਿਆਲ ਰੱਖੀਂ, ਜਦੋਂ ਤੂੰ ਉਹਨਾਂ ਦੇ ਘਰ ਢਾਵੇਂਗਾ ਕੀੜੀਆਂ ਮਰਨੀਆਂ ਨਹੀਂ ਚਾਹੀਦੀਆਂ। ਇਹ ਕੰਮ ਤੂੰ ਮੇਰਾ ਕਰਿਆ, ਫਿਰ ਮੈਂ ਤੇਰੀ ਸਮੱਸਿਆ ਦਾ ਹੱਲ ਕਰ ਦੂੰਗਾ। ਮਹਾਤਮਾ ਨੇ ਉਸ ਨੌਜਵਾਨ ਨੂੰ ਇਹ 7 ਦਿਨ ਲਗਾਤਾਰ ਕੰਮ ਕਰਨ ਲਈ ਕਿਹਾ। ਉਹ ਨੌਜਵਾਨ ਜਿਹੜਾ ਉੱਥੇ ਚਲਾ ਗਿਆ, ਉੱਥੇ ਜਾ ਕੇ ਫਿਰ ਉਹਨੇ ਦੇਖਿਆ ਧਿਆਨ ਦੇ ਨਾਲ, ਕੀੜੀਆਂ ਇੱਕ ਕਤਾਰ ਦੇ ਵਿੱਚ ਚੱਲ ਰਹੀਆਂ ਨੇ। ਉਹਨਾਂ ਦੇ ਮੂੰਹ ਵਿੱਚ ਕਿਸੇ ਦੇ ਖੰਡ ਦਾ ਦਾਣਾ, ਸਾਰੀਆਂ ਆਪਣਾ ਆਪਣਾ ਅਨਾਜ ਜਮ੍ਹਾਂ ਕਰ ਰਹੀਆਂ ਨੇ। ਇਹਨੂੰ ਫਿਰ ਜਦੋਂ ਗੌਰ ਦੇ ਨਾਲ ਦੇਖਿਆ ਇਹਨੇ, ਤਾਂ ਮਨ ਹੀ ਮਨ ਸੋਚਦਾ ਕਿ ਮੈਂ ਇਹਨਾਂ ਦਾ ਘਰ ਕਿਵੇਂ ਢਾਵਾਂ, ਕਿਉਂਕਿ ਤਾਂ ਇੰਨੀ ਮਿਹਨਤ ਕਰ ਰਹੀਆਂ ਨੇ। ਪਰ ਇਹਨੇ ਸੋਚਿਆ ਵੀ ਮਹਾਤਮਾ ਦੀ ਕਹਿਣੀ ਵੀ ਜਿਹੜੀ ਆ ਗੱਲ ਆ, ਜਿਹੜਾ ਬਚਨ ਉਹਨਾਂ ਦਾ ਉਹ ਵੀ ਮੰਨਣਾ। ਜੇ ਬਚਨ ਨਹੀਂ ਮੰਨਦਾ, ਉਹਨਾਂ ਨੇ ਮੇਰੀ ਮੁਸ਼ਕਲ ਦਾ ਹੱਲ ਨਹੀਂ ਕਰਨਾ, ਇਹਨਾਂ ਦਾ ਘਰ ਵੀ ਤੋੜਨਾ ਪੈਣਾ ਮੈਨੂੰ। ਨਾਲ ਉਹ ਹੈਰਾਨ ਵੀ ਹੁੰਦਾ, ਸੋਚਦਾ ਵੀ ਮਹਾਤਮਾ ਇਹਨਾਂ ਕੀੜੀਆਂ ਦਾ ਘਰ ਢਾਉਣ ਲਈ ਕਿਉਂ ਕਹਿ ਰਹੇ ਆ। ਉਹਨੂੰ ਅਸਲ ਦੇ ਵਿੱਚ ਗੱਲ ਦੀ ਸਮਝ ਨਹੀਂ ਲੱਗਦੀ। ਫਿਰ ਉਹਨੇ ਮਹਾਤਮਾ ਦਾ ਬਚਨ ਕਮਾਉਣ ਲਈ ਉਹਨਾਂ ਕੀੜੀਆਂ ਦਾ ਬਣਿਆ ਹੋਇਆ ਘਰ ਤੋੜ ਦਿੱਤਾ, ਸਭ ਕੁਝ ਖਰਾਬ ਕਰ ਦਿੱਤਾ ਤੇ ਦੁਖੀ ਮਨ ਦੇ ਨਾਲ ਘਰੇ ਆ ਗਿਆ। ਰਾਤ ਨੂੰ ਮੰਜੇ ਤੇ ਪਿਆ ਸੋਚਦਾ ਕਿ ਹੋਈ ਤਾਂ ਮੈਥੋਂ ਗਲਤੀ ਆ, ਚਲੋ ਕੋਈ ਨਾ, ਹੁਣ ਤਾਂ ਮੈਂ ਉਹਨਾਂ ਦਾ ਘਰ ਢਾਹ ਦਿੱਤਾ, ਹੁਣ ਤਾਂ ਮੈਨੂੰ ਕੱਲ੍ਹ ਨੂੰ ਜਾਣ ਦੀ ਲੋੜ ਨਹੀਂ। ਫਿਰ ਮਹਾਤਮਾ ਦਾ ਬਚਨ ਯਾਦ ਆਇਆ ਵੀ 7 ਦਿਨ ਜਾਣਾ ਹੀ ਜਾਣਾ। ਜਦੋਂ ਜਾ ਕੇ ਦੇਖਿਆ ਅਗਲੇ ਦਿਨ ਹੈਰਾਨ ਹੋ ਗਿਆ, ਕੀੜੀਆਂ ਨੇ ਫਿਰ ਤੋਂ ਆਪਣਾ ਘਰ ਬਣਾ ਲਿਆ ਸੀਗਾ। ਉਹ ਉਸੇ ਤਰ੍ਹਾਂ ਹੀ ਅਨਾਜ ਜਿਹੜਾ ਢੋ ਰਹੀਆਂ, ਆਪਣਾ ਛੋਟੇ-ਛੋਟੇ ਦਾਣੇ ਆ ਜਿਹੜੇ ਇਕੱਠੇ ਕਰ ਰਹੀਆਂ, ਇੱਕ ਕਤਾਰ ਵਿੱਚ ਚੱਲ ਰਹੀਆਂ ਨੇ। ਉਹ ਸੋਚਣ ਲੱਗਾ, ਕੀੜੀਆਂ ਕਿੰਨੀਆਂ ਪਾਗਲ ਨੇ, ਹਜੇ ਕੱਲ੍ਹ ਹੀ ਇਹਨਾਂ ਦਾ ਘਰ ਮੈਂ ਤੋੜਿਆ, ਕੱਲ੍ਹ ਹੀ ਇਹਨਾਂ ਦਾ ਘਰ ਟੁੱਟਿਆ, ਅੱਜ ਤੋਂ ਫਿਰ ਬਣਾਉਣ ਲੱਗ ਗਈਆਂ। ਕੀ ਇਹਨਾਂ ਨੂੰ ਯਕੀਨ ਆ ਵੀ ਇਹਨਾਂ ਦਾ ਘਰ ਬਣ ਜਾਵੇਗਾ? ਕਿਹੜੇ ਉਦਮ ਤੇ ਕੰਮ ਕਰ ਰਹੀਆਂ ਨੇ, ਕੀ ਸੋਚਦੀਆਂ ਨੇ? ਉਹਨੇ ਕਹਿੰਦਿਆਂ ਸਾਰ ਨਾਲ ਹੀ ਫਿਰ ਉਹਨਾਂ ਦਾ ਘਰ ਢਾਹ ਦਿੱਤਾ, ਫਿਰ ਘਰੇ ਆ ਗਿਆ ਆਪਦੇ।
ਇਸ ਵਾਰ ਇਹਨੇ ਕੀ ਕੀਤਾ, ਮਨ ਦੇ ਵਿੱਚ ਸੋਚਿਆ ਵੀ ਚੰਗੀ ਤਰ੍ਹਾਂ ਘਰ ਢਾਉਣਾ, ਵੀ ਦੁਬਾਰਾ ਨਾ ਬਣਾਉਣ। ਉੱਤੇ ਠੰਡਾ ਠੰਡਾ ਪਾਣੀ ਵੀ ਪਾਤਾ ਵੀ ਹੁਣ ਇਹ ਦੁਬਾਰਾ ਨਾ ਘਰ ਬਣਾ ਲੈਣ ਕਿਤੇ। ਫਿਰ ਇਹ ਸਭ ਕੁਝ ਕਰਕੇ ਆਪਦੇ ਘਰੇ ਆ ਗਿਆ। ਅਗਲੇ ਦਿਨ ਜਦੋਂ ਜਾ ਕੇ ਵੇਖਿਆ ਵਾ, ਉੱਥੇ ਕੀੜੀਆਂ ਦਾ ਕੋਈ ਵੀ ਘਰ ਨਹੀਂ ਸੀਗਾ। ਇਹ ਦੇਖ ਕੇ ਬੜਾ ਖੁਸ਼ ਹੋਇਆ, ਕਿਉਂਕਿ ਹੁਣ ਇਹਨੂੰ ਕੋਈ ਕੀੜੀਆਂ ਦਾ ਬਣਿਆ ਹੋਇਆ ਘਰ ਨਹੀਂ ਸੀ ਢਾਉਣਾ ਪੈਣਾ। ਮਨ 'ਚ ਸੋਚਦਾ ਸੀ ਵੀ ਇਹ ਮਹਾਤਮਾ ਕੋਈ ਸਿੱਧ ਪੁਰਸ਼ ਲੱਗਦੇ ਸੀਗੇ, ਪਰ ਇਹ ਗਲਤ ਕੰਮ ਇੱਥੋਂ ਕਾਹਤੋਂ ਕਰਵਾ ਰਹੇ ਆ, ਹੁਣ ਮੈਂ ਬਚਨ ਦੇ ਤਾਂ ਕਰਨਾ ਵੀ ਪੈਣਾ। ਖੁਸ਼ ਹੋ ਗਿਆ ਮਨ ਦੇ ਵਿੱਚ ਵੀ ਹੁਣ ਢਾਉਣਾ ਨਹੀਂ ਪੈਣਾ, ਵੀ ਇੱਥੇ ਘਰ ਬਣਾਇਆ ਹੀ ਨਹੀਂ ਦੁਬਾਰਾ ਉਹਨਾਂ ਨੇ। ਥੋੜ੍ਹਾ ਜਿਹਾ ਅੱਗੇ ਵਧਿਆ, 3-4 ਕਦਮ, ਦੂਜੇ ਪਾਸੇ ਨਿਗਾਹ ਮਾਰੀ ਆ, ਦੇਖਿਆ ਕੀੜੀਆਂ ਨੇ ਨਵਾਂ ਘਰ ਬਣਾ ਲਿਆ ਆਪਦਾ ਹੋਰ ਜਗ੍ਹਾ। ਫੇਰ ਕਹਿੰਦਾ ਅੱਛਾ, ਮਹਾਤਮਾ ਨੂੰ ਇਹ ਗੱਲ ਪਤਾ ਹੋਣੀ ਆ ਵੀ ਇਹ ਨਵਾਂ ਘਰ ਵੀ ਬਣਾ ਲੈਂਦੀਆਂ ਨੇ, ਤਾਂ ਹੀ ਮੈਨੂੰ 7 ਦਿਨ ਜਾਣ ਵਾਸਤੇ ਕਿਹਾ। ਉਹਨੇ ਫਿਰ ਉਹਨਾਂ ਦਾ ਨਵਾਂ ਘਰ ਵੀ ਢਾਹ ਦਿੱਤਾ। ਕੀੜੀਆਂ ਜਿਹੜਾ ਪੁਰਾਣਾ ਘਰ ਟੁੱਟਿਆ ਸੀ ਉਹਦੇ ਵਿੱਚੋਂ ਅਨਾਜ ਢੋ ਰਹੀਆਂ ਸੀ ਆਪਣੇ ਨਵੇਂ ਘਰ ਦੇ ਵਿੱਚ, ਮਿਹਨਤ ਕਰੀ ਜਾਂਦੀਆਂ ਸੀ। ਪਰ ਇਹਨੂੰ ਤਰਸ ਤਾਂ ਆਇਆ, ਪਰ ਕੀ ਕਰਦਾ, ਬਚਨ ਦਿੱਤਾ ਹੋਇਆ ਸੀਗਾ, ਆਪ ਵੀ ਸਮੇਂ ਦਾ ਮਾਰਿਆ ਸੀਗਾ ਵੀ ਮੇਰੀ ਸਮੱਸਿਆ ਦਾ ਹੱਲ ਕਰੂਗਾ ਸਾਧੂ ਉਹ। ਫਿਰ ਇਹਨੇ ਢਾਹ ਤਾ ਘਰ ਉਹ। ਇਹ ਨੌਜਵਾਨ ਕਿਸੇ ਕੀੜੀ ਨੂੰ ਨੁਕਸਾਨ ਨਹੀਂ ਸੀ ਪਹੁੰਚਾਉਂਦਾ, ਬਹੁਤ ਧਿਆਨ ਦੇ ਨਾਲ ਇਹਨੇ ਘਰਾਂ ਨੂੰ ਤੋੜਿਆ, ਕਿਉਂਕਿ ਇਹ ਚਾਹੁੰਦਾ ਨਹੀਂ ਸੀ ਕੋਈ ਕੀੜੀ ਮਰ ਜਾਵੇ। ਇਸ ਕਰਕੇ ਇਹਨੂੰ ਸਮਾਂ ਵੀ ਬਹੁਤ ਲੱਗ ਜਾਂਦਾ ਸੀ, ਮਿਹਨਤ ਵੀ ਕਾਫੀ ਲੱਗਦੀ ਸੀ। ਇਹ ਸਭ ਕੁਝ ਕਰਕੇ ਜਦੋਂ ਘਰੇ ਆਇਆ, ਰਾਤ ਨੂੰ ਸੌਣ ਤੋਂ ਪਹਿਲਾਂ ਖਿਆਲ ਆਏ ਵੀ ਤੂੰ ਕਿੰਨਾ ਸ਼ੈਤਾਨ ਆ, ਤੂੰ ਕੀੜੀਆਂ ਦਾ ਪੁਰਾਣਾ ਘਰ ਤਾਂ ਤੋੜਿਆ ਹੀ ਸੀਗਾ, ਨਵਾਂ ਵੀ ਤੋੜਤਾ। ਇਹ ਸੋਚਦਾ ਕਿ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ, ਵੀ ਮੈਂ ਐਡਾ ਪਾਪੀ ਬੰਦਾ ਵਾਂ। ਫਿਰ ਅਗਲੇ ਦਿਨ ਚਲੋ ਫੇਰ ਚਲਾ ਗਿਆ, ਦੇਖਿਆ ਕੀੜੀਆਂ ਨੇ ਆਪਦਾ ਤੀਜਾ ਘਰ ਬਣਾ ਲਿਆ ਸੀ। ਬਹੁਤ ਤੇਜ਼ੀ ਦੇ ਨਾਲ, ਬੜੇ ਉੱਦਮ ਦੇ ਨਾਲ, ਮਿਹਨਤ ਦੇ ਨਾਲ ਉਹ ਆਪਦਾ ਤੀਜਾ ਘਰ ਬਣਾ ਰਹੀਆਂ ਸੀ। ਉਹ ਮਨ ਹੀ ਮਨ ਸੋਚਣ ਲੱਗਾ, ਇੱਕ ਨਿੱਕੀਆਂ ਜਿਹੀਆਂ ਕੀੜੀਆਂ ਨੇ, ਇਹਨਾਂ ਦਾ ਆਕਾਰ ਕਿੱਡਾ ਛੋਟਾ, ਪਰ ਇਹਨਾਂ ਦਾ ਜਿਗਰਾ ਕਿੱਡਾ ਵੱਡਾ। ਜਿਹੜੀ ਚੀਜ਼ ਵਾਰ-ਵਾਰ ਮੈਂ ਢਾਹ ਰਿਹਾ, ਵਾਰ-ਵਾਰ ਬਣਾ ਰਹੀ ਹਾਂ, ਮੇਰੀ ਏਡੀ ਦੇਹ ਆ, ਕੀ ਇਹ ਜਾਣਦੀਆਂ ਨਹੀਂ ਮੈਂ ਇਹਨਾਂ ਦਾ ਘਰ ਕਦੇ ਨਹੀਂ ਬਣਨ ਦੇਵਾਂਗਾ। ਫਿਰ ਉਹ ਗੁੱਸੇ 'ਚ ਆ ਜਾਂਦਾ ਵਾ ਵੀ ਵਾਰ-ਵਾਰ ਬਣਾਈ ਜਾਂਦੀਆਂ ਵਾ, ਵੀ ਢਾਉਣਾ ਹੀ ਢਾਉਣਾ। ਫਿਰ ਢਾਉਣ ਲੱਗਦਾ। ਇਸ ਵਾਰ ਉਹ ਤੋਂ ਕੀੜੀਆਂ ਮਰ ਜਾਂਦੀਆਂ ਨੇ, ਕੁਝ ਉਹਦੇ ਪੈਰਾਂ ਥੱਲੇ ਆ ਜਾਂਦੀਆਂ ਨੇ। ਹੁਣ ਉਹ ਸੋਚਣ ਲੱਗਾ ਵੀ ਮੈਥੋਂ ਤਾਂ ਗਲਤੀ ਬੜੀ ਹੋ ਗਈ। ਫਿਰ ਉਹਦੀਆਂ ਅੱਖਾਂ ਖੁੱਲ੍ਹੀਆਂ ਵੀ ਮੈਂ ਤਾਂ ਕਾਹਲੀ ਕੀਤੀ। ਫਿਰ ਉਹ ਬਹੁਤ ਦੁਖੀ ਹੋ ਗਿਆ, ਉਹਦੀਆਂ ਅੱਖਾਂ 'ਚੋਂ ਹੰਝੂ ਆਏ, ਘਰ ਦੇ ਵਿੱਚ ਵਾਪਸ ਆ ਗਿਆ। ਫਿਰ ਉਹਨੇ ਸੋਚਿਆ ਮੈਥੋਂ ਤਾਂ ਏਡੀ ਵੱਡੀ ਗਲਤੀ ਹੋ ਗਈ, ਕੀੜੀਆਂ ਮਰ ਗਈਆਂ। ਫਿਰ ਉਹਨੇ ਮਨ ਵਿੱਚ ਦਇਆ ਲਿਆਂਦੀ, ਤਰਸ ਆਇਆ। ਘਰ ਵਿੱਚ ਥੋੜ੍ਹਾ ਬਹੁਤਾ ਆਟਾ ਪਿਆ ਸੀ ਮਾੜਾ ਮੋਟਾ, ਉਹ ਚੁੱਕਿਆ ਤੇ ਉਹ ਪਹਾੜੀ ਦੇ ਵੱਲ ਆਇਆ ਵਾਪਸ। ਕੀੜੀਆਂ ਕੋਲ ਪਹੁੰਚਿਆ। ਕੀੜੀਆਂ ਤੇ ਅੱਜ ਉਹਨੂੰ ਤਰਸ ਸੀਗਾ, ਕਿਉਂਕਿ ਰਾਤ ਨੂੰ ਉਹਨੂੰ ਨੀਂਦ ਤਾਂ ਆਈ ਨਹੀਂ ਸੀਗੀ, ਮੈਥੋਂ ਪਾਪ ਹੋ ਗਿਆ, ਗੁਨਾਹ ਹੋ ਗਿਆ। ਉਹਨੇ ਕੀੜੀਆਂ ਨੂੰ ਆਟਾ ਪਾਉਣਾ ਸ਼ੁਰੂ ਕੀਤਾ। ਉਹਨੇ ਉਹਨਾਂ ਕੀੜੀਆਂ ਨੂੰ ਆਟਾ ਪਾ ਦਿੱਤਾ ਤੇ ਨਾਲ ਇਹ ਵੀ ਦੇਖਿਆ ਵੀ ਉਹ ਅੱਜ ਫਿਰ ਆਪਦਾ ਘਰ ਬਣਾ ਰਹੀਆਂ ਨੇ। ਬਾਕੀ ਜਿਹੜੇ 3 ਕੁ ਦਿਨ ਬਚੇ ਸੀਗੇ, 7 ਦਿਨ ਮਹਾਤਮਾ ਨਾਲ ਵਾਅਦਾ ਕੀਤਾ ਸੀ ਨਾ 7 ਦਿਨ ਜਾਊਂਗਾ, ਬਾਕੀ 3 ਕੁ ਦਿਨ ਉਹ ਆਟਾ ਹੀ ਪਾਉਂਦਾ ਰਿਹਾ। 4 ਦਿਨ ਤਾਂ ਉਹਨੇ ਕੋਸ਼ਿਸ਼ ਕੀਤੀ ਘਰ ਢਾਉਣ ਦੀ, ਪਰ ਉਹ ਫਿਰ ਬਣਾ ਲੈਂਦੀਆਂ ਸੀ। 7 ਦਿਨ ਪੂਰੇ ਹੋਏ, ਮਹਾਤਮਾ ਕੋਲ ਪਹੁੰਚਿਆ, ਜਾ ਕੇ ਫਰਿਆਦ ਕੀਤੀ, ਕਹਿਣ ਲੱਗਾ ਮਹਾਤਮਾ ਜੀ ਇਹ ਕੰਮ ਮੈਥੋਂ ਨਹੀਂ ਹੋਣਾ ਜੋ ਤੁਸੀਂ ਮੈਨੂੰ ਕਰਨ ਲਈ ਕਹਿ ਰਹੇ ਹੋ, ਤੇ ਕਿਰਪਾ ਕਰੋ ਮੇਰੇ ਤੇ ਤਰਸ ਕਰੋ।
4 ਵਾਰੀ ਮੈਂ ਉਹਨਾਂ ਦਾ ਘਰ ਤੋੜਿਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 4 ਵਾਰੀ, ਤੇ ਉਹਨਾਂ ਨੇ ਫਿਰ ਆਪਦਾ ਨਵਾਂ ਘਰ ਬਣਾ ਲਿਆ। ਆਕਾਰ ਵਿੱਚ ਭਾਵੇਂ ਛੋਟੀਆਂ ਨੇ, ਉਹਨਾਂ ਦਾ ਹੌਸਲਾ ਬਹੁਤ ਵੱਡਾ ਵਾ। ਤੁਸੀਂ ਮੈਨੂੰ ਕਿਹਾ ਸੀ 7 ਦਿਨ ਮੈਂ ਕੀੜੀਆਂ ਦਾ ਘਰ ਤੋੜਨਾ, ਫਿਰ ਤੁਸੀਂ ਮੈਨੂੰ ਤਰੀਕਾ ਦੱਸੋਗੇ ਜ਼ਿੰਦਗੀ ਜਿਉਣ ਦਾ, ਸਫਲ ਹੋਣ ਦਾ, ਤਾਂ ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਉਹਨਾਂ ਦਾ ਹੁਣ ਘਰ ਤੋੜ ਸਕਦਾ। ਤੁਸੀਂ ਭਾਵੇਂ ਮੈਨੂੰ ਸਮੱਸਿਆ ਚੋਂ ਬਾਹਰ ਕੱਢੋ ਚਾਹੇ ਨਾ ਕੱਢੋ, ਪਰ ਹੋਰ ਮੈਥੋਂ ਇਹ ਪਾਪ ਨਹੀਂ ਹੋਣਾ। ਫਿਰ ਇਹਨੇ ਜਦੋਂ ਆਗਿਆ ਮੰਗੀ ਵੀ ਹੁਣ ਮੈਨੂੰ ਆਗਿਆ ਦਿਓ, ਮੈਂ ਘਰੇ ਜਾਣਾ ਚਾਹੁੰਦਾ, ਮਹਾਤਮਾ ਨੇ ਇਹਦੀ ਬਾਂਹ ਫੜ ਕੇ ਇਹਨੂੰ ਰੋਕ ਲਿਆ। ਕਹਿਣ ਲੱਗੇ, ਸੱਚ ਦੱਸਾਂ, ਮੈਂ ਤੈਨੂੰ ਉਹਨਾਂ ਕੀੜੀਆਂ ਦਾ ਘਰ ਤਬਾਹ ਕਰਨ ਵਾਸਤੇ ਨਹੀਂ ਸੀ ਭੇਜਿਆ, ਮੈਂ ਤਾਂ ਤੈਨੂੰ ਸਿੱਖਿਆ ਦੇਣ ਵਾਸਤੇ ਭੇਜਿਆ ਸੀ। ਤੂੰ ਵੇਖ, ਤੂੰ ਏਡੀ ਵੱਡਾ ਇਨਸਾਨ ਹੋ ਕੇ ਉਹਨਾਂ ਦਾ ਘਰ ਨਹੀਂ ਢਾਹ ਸਕਿਆ ਤੇ ਉਹ ਛੋਟੀਆਂ-ਛੋਟੀਆਂ ਹੋ ਕੇ ਆਪਣਾ ਘਰ ਮੁੜ ਤੋਂ ਬਣਾ ਰਹੀਆਂ ਨੇ। ਇਹ ਸਭ ਕੁਝ ਕਿਵੇਂ ਹੋ ਗਿਆ, ਤੂੰ ਸੋਚਿਆ ਕਦੇ? ਪਹਿਲੀ ਸਿੱਖਿਆ ਤੂੰ ਇਹਨਾਂ ਕੀੜੀਆਂ ਤੋਂ ਇਹ ਲੈ ਸਕਦਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 4 ਵਾਰੀ ਤੂੰ ਕਹਿੰਦਾ ਉਹਨਾਂ ਦਾ ਘਰ ਢਾਇਆ, ਉਹ ਮੁੜ ਤੋਂ ਬਣਾ ਲੈਂਦੀਆਂ ਨੇ। ਤੂੰ ਉਹਨਾਂ ਤੋਂ ਸਿੱਖ ਕਿਵੇਂ ਉਹ ਉੱਦਮ ਕਰਦੀਆਂ ਨੇ, ਕਿਵੇਂ ਹੌਸਲਾ ਨਹੀਂ ਢਾਉਂਦੀਆਂ। ਤੂੰ ਆਪ ਹੀ ਕਹਿੰਦਾ ਹੌਸਲਾ ਉਹਨਾਂ ਦਾ ਬੁਲੰਦ ਆ, ਤਾਂ ਬੰਦਾ ਏਡਾ ਵੱਡਾ ਹੋ ਕੇ ਕਿਵੇਂ ਆਪਦਾ ਹੌਸਲਾ ਹਾਰ ਸਕਦਾ ਜ਼ਿੰਦਗੀ ਤੋਂ? ਜੋ ਕੀੜੀਆਂ ਹੋ ਕੇ ਨਹੀਂ ਹਾਰ ਰਹੀਆਂ, ਤੂੰ ਬੰਦਾ ਹੋ ਕੇ ਜ਼ਿੰਦਗੀ ਤੋਂ ਹਾਰ ਰਿਹਾ। ਕੋਈ ਵੀ ਜਾਨਵਰ, ਕੋਈ ਵੀ ਪੰਛੀ ਕਦੇ ਆਤਮ ਹੱਤਿਆ ਨਹੀਂ ਕਰੇਗਾ, ਜਿੰਨਾ ਮਰਜ਼ੀ ਜ਼ਿੰਦਗੀ ਤੋਂ ਨਿਰਾਸ਼ ਹੋਵੇ, ਦੁਖੀ ਹੋਵੇ। ਤੂੰ ਗੱਲ ਨੋਟ ਕੀਤੀ ਕਦੇ ਇਹ? ਇਸ ਕਰਕੇ ਥੋੜ੍ਹਾ ਜਿਹਾ ਆਪਦੀ ਜ਼ਿੰਦਗੀ ਵੱਲ ਧਿਆਨ ਦੇ। ਪਰੇਸ਼ਾਨੀਆਂ ਕਿਹਦੀ ਜ਼ਿੰਦਗੀ ਵਿੱਚ ਨਹੀਂ ਹੁੰਦੀਆਂ? ਆਸ-ਪਾਸ ਦੇਖ, ਤੇਰੀ ਜ਼ਿੰਦਗੀ 'ਚ ਪਰੇਸ਼ਾਨੀ ਕੇਵਲ ਇਕੱਲੇ ਦੇ ਨਹੀਂ, ਹੋਰਾਂ ਲੋਕਾਂ ਦੀ ਜ਼ਿੰਦਗੀ 'ਚ ਵੀ ਪਰੇਸ਼ਾਨੀ ਆ। ਤੂੰ ਇੰਨਾ ਨਿਰਾਸ਼ ਹੋ ਗਿਆ ਜ਼ਿੰਦਗੀ ਤੋਂ, ਇੰਨਾ ਉਦਾਸ ਹੋ ਗਿਆ। ਕੀੜੀਆਂ ਤੋਂ ਦੇਖ ਕੇ ਹੀ ਕੁਝ ਸਿੱਖ। ਮੈਂ ਤੇਥੋਂ ਕੀੜੀਆਂ ਦੇ ਘਰ ਨਹੀਂ ਸੀ ਢਵਾਉਣੇ, ਤੈਨੂੰ ਸਿੱਖਿਆ ਹੀ ਦੇਣੀ ਸੀ। ਨਾਲੇ ਰੱਬ ਨੇ ਤਾਂ ਇੱਕ ਦਿਨ ਇਨਸਾਨ ਨੂੰ ਖਤਮ ਕਰ ਹੀ ਦੇਣਾ ਹੈ, ਕਿਉਂਕਿ ਮੌਤ ਆ ਹੀ ਜਾਣੀ ਆ, ਮੌਤ ਰੱਬ ਨੇ ਬਣਾਈ ਆ, ਮਰ ਤਾਂ ਆਪਾਂ ਜਾਣਾ ਹੀ ਆ। ਇਸ ਕਰਕੇ ਗੱਲ ਤਾਂ ਇਹ ਆ ਵੀ ਜ਼ਿੰਦਗੀ ਨੂੰ ਜਿਉਇਆ ਕਿਵੇਂ ਜਾਵੇ, ਕਿਵੇਂ ਜੀਵਿਆ ਜਾਏ, ਇਹ ਸੋਚਣਾ ਪਵੇਗਾ। ਦੂਜੀ ਗੱਲ, ਤੂੰ ਉਹਨਾਂ ਕੀੜੀਆਂ ਤੋਂ ਸਿੱਖ ਸਕਦਾ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਕਦੇ ਵੀ। ਤੂੰ ਤੋੜਦਾ ਰਿਹਾ, ਉਹ ਘਰ ਬਣਾਉਂਦੀਆਂ ਰਹੀਆਂ, ਤੂੰ ਹਾਰ ਗਿਆ, ਉਹ ਨਹੀਂ ਹਾਰੀਆਂ। ਕਈ ਵਾਰੀ ਬੰਦਾ ਸੋਚਦਾ ਰਹਿੰਦਾ ਮਾੜਾ ਸਮਾਂ ਮੇਰੇ ਤੇ ਆ ਗਿਆ, ਪਤਾ ਨਹੀਂ ਜਾਊਗਾ ਕਿ ਨਹੀਂ ਜਾਊਗਾ, ਤੇ ਫਿਰ ਉਹ ਵਿਚਾਰ ਹੀ ਬੰਦੇ ਦੇ ਬੰਦੇ ਨੂੰ ਦੁਖੀ ਕਰੀ ਜਾਂਦੇ। ਆਪਾਂ ਸੋਚੀ ਜਾਂਦੇ ਹਾਂ, ਕਈ ਵਾਰ ਉਹ ਚੀਜ਼ ਹੋਣੀ ਨਹੀਂ ਹੁੰਦੀ, ਪਰ ਅਸੀਂ ਮੁੜ ਮੁੜ ਸੋਚ ਕੇ ਉਹ ਚੀਜ਼ ਨੂੰ ਇੰਨਾ ਦੁਖੀ ਹੋ ਜਾਂਦੇ ਹਾਂ, ਕਹਿੰਦੇ ਹਾਂ ਵੀ ਆਪਾਂ ਆਪਦੀ ਜ਼ਿੰਦਗੀ ਖਤਮ ਕਰ ਲਈਏ ਹੁਣ। ਇੱਦਾਂ ਦੇ ਵਿਚਾਰ ਆਉਂਦੇ ਆ ਤੇ ਕਈ ਖਤਮ ਵੀ ਕਰ ਲੈਂਦੇ ਆ। ਇਸ ਕਰਕੇ ਸੋਚ ਚੰਗੀ ਹੋਣੀ ਚਾਹੀਦੀ ਆ ਬੰਦੇ ਦੀ। ਜ਼ਿੰਦਗੀ ਵਿੱਚ ਜੋ ਵੀ ਹੋ ਰਿਹਾ, ਇਹ ਇੱਕ ਪਰਮਾਤਮਾ ਦੀ ਰਜ਼ਾ ਵਾ। ਇਹ ਦੁੱਖ ਸੁੱਖ ਜਿਹੜੇ ਆ, ਇਹ ਵੀ ਇੱਕ ਗਹਿਣੇ ਹੀ ਆ, ਕੱਪੜੇ ਹੀ ਆ ਜਿਹੜੇ ਇਨਸਾਨ ਨੂੰ ਪਾਉਣੇ ਪੈਂਦੇ ਆ। ਜਦੋਂ ਅਸੀਂ ਵਾਰ-ਵਾਰ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਸਮਝਦਾ ਇਹ ਬੰਦਾ ਮਿਹਨਤੀ ਆ, ਫਿਰ ਅਸੀਂ ਕਾਮਯਾਬ ਹੋ ਜਾਂਦੇ ਹਾਂ। ਇਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ। ਜੋ ਤੇਰੇ ਨਾਲ ਹੋਇਆ ਉਹਨੂੰ ਕੋਈ ਗੱਲ ਨਹੀਂ। ਇਹ ਕੇਵਲ ਤੇਰੀ ਜ਼ਿੰਦਗੀ 'ਚ ਨਹੀਂ ਘਾਟੇ ਪਏ ਇਕੱਲੇ ਨੂੰ, ਲੱਖਾਂ ਲੋਕਾਂ ਨੂੰ ਰੋਜ਼ ਘਾਟੇ ਪੈਂਦੇ ਆ, ਲੱਖਾਂ ਲੋਕ ਦੁਖੀ ਆ, ਕਰੋੜਾਂ ਲੋਕ ਜਿਹੜੇ ਆ ਤਨ ਕਰਕੇ ਕੋਈ ਮਨ ਕਰਕੇ ਦੁਖੀ ਆ। ਇਸ ਕਰਕੇ ਤੂੰ ਥੋੜ੍ਹਾ ਜਿਹਾ ਭਾਈ ਆਪਦੇ ਆਪ ਨੂੰ ਸਮਝਾ, ਆਪਣੇ ਮਨ ਨੂੰ।
ਇਹ ਦੇਹ ਜਿਹੜੀ ਆ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਇਹ ਦੁਬਾਰਾ ਨਹੀਂ ਮਿਲਣੀ। ਇਸ ਕਰਕੇ ਇਹਦੇ ਵਿੱਚ ਚੰਗੇ ਕਰਮ ਕਰ, ਕੀੜੀਆਂ ਤੋਂ ਸਿੱਖ ਲਾ। ਗੁਰਮੁਖ ਪਿਆਰਿਓ, ਭਾਈ ਗੁਰਦਾਸ ਜੀ ਵੀ ਵਚਨ ਕਰਦੇ ਨੇ, ਨੀਚੋ ਨੀਚ ਸਦਾਵਣਾ, ਕੀੜੀ ਹੋਏ ਨਾ ਆਪ ਗਣਾਵੈ। ਗੁਰਮੁਖ ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ ਆ, ਇਹ ਜਿਹੜੀ ਕੀੜੀ ਆ ਨਾ, ਆਪਣੇ ਆਪ ਨੂੰ ਸਭ ਤੋਂ ਨੀਵਾਂ ਕਹਾਉਂਦੀ ਆ, ਨਿੱਕੀ ਜਿਹੀ ਆ, ਆਪਣਾ ਆਪ ਜਣਾਉਂਦੀ ਨਹੀਂ। ਗੁਰਮੁਖ ਮਾਰਗ ਚੱਲਣਾ ਇਕਤ ਖੰਡ ਸਹੰਸ ਸਮਾਏ। ਜੇ ਕੀੜੀ ਨੂੰ ਕੁਝ ਲੱਭ ਜਾਵੇ ਖੰਡ ਦਾ ਦਾਣਾ, ਸਾਰੀਆਂ ਕੀੜੀਆਂ ਨੂੰ ਨਾਲ ਲੈ ਕੇ ਚੱਲਦੀ ਹੈ। ਤਾਂ ਗੁਰਮੁਖਾਂ ਨੂੰ ਵੀ ਇਹ ਕੀੜੀ ਦਾ ਮਾਰਗ ਜਿਹੜਾ ਅਪਣਾਉਣਾ ਚਾਹੀਦਾ ਕਿ ਸ਼ੱਕਰ ਦੀ ਵਾਸ ਲੈ ਜਿੱਥੈ ਧਰੀ ਤਿੱਥੈ ਚਲ ਜਾਏ, ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ। ਭਾਈ ਗੁਰਦਾਸ ਜੀ ਵੀ ਸਮਝਾਉਂਦੇ ਆ, ਜੇ ਰੇਤ ਵਿੱਚ ਖੰਡ ਡੁੱਲ ਪਵੇ, ਉਹ ਵੀ ਚੁਣ ਚੁਣ ਕੇ ਖੰਡ ਦਾ ਦਾਣਾ ਖਾ ਲੈਂਦੀ ਆ। ਇਸ ਤਰ੍ਹਾਂ ਗੁਰਮੁਖ ਲੋਕ ਜਿਹੜੇ ਆ, ਕੀੜੀ ਹੋ ਕੇ ਗੁਣਾਂ ਰੂਪੀ ਖੰਡ ਨੂੰ ਰੇਤ ਵਿੱਚ ਰਲੀ ਹੋਈ ਚੁਣ ਕੇ ਧਾਰਨ ਕਰਦੇ ਆ, ਗੁਣਾਂ ਦੇ ਨਾਲ ਸਾਂਝ ਕਰਦੇ ਆ, ਉਹਨਾਂ ਦੀ ਜ਼ਿੰਦਗੀ ਸੋਹਣੀ ਬਣ ਜਾਂਦੀ ਆ। ਬੰਦੇ ਨੂੰ ਲੋੜ ਆ ਸਿੱਖਣ ਦੀ, ਕੀੜੀਆਂ ਤੋਂ ਵੀ ਸਿੱਖ ਸਕਦਾ। ਫਿਰ ਉਹ ਨੌਜਵਾਨ ਨੇ ਮਹਾਤਮਾ ਨੂੰ ਮੱਥਾ ਟੇਕਿਆ, ਘਰੇ ਵਾਪਸ ਆਇਆ, ਮੁੜ ਤੋਂ ਮਿਹਨਤ ਸ਼ੁਰੂ ਕੀਤੀ, ਉੱਦਮ ਉਹਦਾ ਕੀਤਾ ਸਫਲ ਹੋ ਗਿਆ, ਜ਼ਿੰਦਗੀ 'ਚ ਕਾਮਯਾਬ ਹੋ ਗਿਆ, ਘਰ ਪਰਿਵਾਰ ਉਹਦਾ ਸੁਖੀ ਹੋ ਗਿਆ। ਇਸ ਕਰਕੇ ਭਾਈ 2 ਗੱਲਾਂ ਚੇਤੇ ਰੱਖਣੀਆਂ, ਸਿੱਖਿਆ ਕਿਤੋਂ ਵੀ ਜਾ ਸਕਦਾ, ਭਾਵੇਂ ਉਹ ਕੀੜੀਆਂ ਨੇ। ਦੂਜੀ ਗੱਲ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ।